ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ ਕਾਦੀ ਮਾਜਰਾ, ਜਿੱਥੇ ਕਿ ਪਿੰਡ ਦੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਹੈ। ਇਹ ਪਿੰਡ ਹੈ, ਪਰ ਇਹ ਉਹ ਪਿੰਡ ਹੈ ਲੜਾਈ ਝਗੜੇ ਤੋਂ ਵੀ ਦੂਰ ਹੈ, ਦੂਜੇ ਪਾਸੇ ਵਿਕਾਸ ਨੂੰ ਲੈ ਕੇ ਵੀ ਉੱਚ ਪੱਧਰ ਤੇ ਹੈ। ਤਾਂ ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਡੇ ਪਿੰਡ ਨੂੰ ਕਿ ਜਿਹੜਾ ਤੁਹਾਨੂੰ ਤੇ ਤੁਹਾਡੀ ਪੰਚਾਇਤ ਨੂੰ ਪੂਰੇ ਨੂੰ ਸਰਬਸੰਮਤੀ ਨਾਲ ਚੁਣਿਆ।
ਮੈਂ ਇਹਨਾਂ ਪਿੰਡ ਵਾਸੀਆਂ ਦਾ, ਸਾਰੇ ਨਗਰ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਸਾਰੇ ਵੀਰਾਂ ਭਰਾਵਾਂ ਦਾ ਬਹੁਤ ਧੰਨਵਾਦ। ਜਿਹੜੀ ਰਾਜਨੀਤੀ ਹੈ ਉਹ ਜੀ ਪਿੰਡ ਤੋਂ ਬਾਹਰ ਹੈ ਜੀ।
ਹੂੰ। ਹਾਂਜੀ।
ਸਾਡੇ ਪਿੰਡ 'ਚ ਕੋਈ ਰਾਜਨੀਤੀ ਨਹੀਂ ਕਰਦਾ।
ਸੀਐਮ ਭਗਵੰਤ ਮਾਨ ਨੇ ਖੁਦ ਇਹ ਜਾਣਕਾਰੀ ਦਿੱਤੀ ਗਈ ਸੀ, ਪੰਜ ਲੱਖ ਰੁਪਈਆ ਉਸ ਪਿੰਡ ਨੂੰ ਮਿਲੇਗਾ ਜਿਹੜਾ ਪਿੰਡ ਸਹਿਮਤੀ ਕਰੇਗਾ।
ਟੀਮ ਤਾਂ ਹੀ ਚੁਣੀ ਇੰਨੀ ਵਧੀਆ।
ਹਾਂਜੀ।
ਸਾਰੇ ਦੇਖੋ ਤੁਸੀਂ, ਨੌਜਵਾਨ ਬੰ- ਮੁੰਡੇ ਆ ਸਾਰੇ, ਸਾਰੇ ਇੱਕ ਅਗਾਂਹ ਵਧੂ ਮੁੰਡੇ ਆ।
ਹਾਂਜੀ।
ਸਾਡੇ ਪਿੰਡ ਦੇ ਉਹ ਏਕਾ ਬਹੁਤ ਹੈ ਜੀ।
ਹਾਂਜੀ।
ਸਾਰੇ ਇੰਨਾ ਜਣੀ ਲੜਾਈ ਲੜੂਈ ਦੇ ਝਗੜੇ ਦਾ ਇਦਾਂ ਹੈ ਨਹੀਂ।
ਹਾਂਜੀ।
ਜੇ ਕੋਈ ਹੋ ਵੀ ਗਿਆ ਜੀ, ਅਸੀਂ ਆਪਣੇ ਪਿੰਡ ਦੀ ਸੱਥ 'ਚ ਬੈਠ ਕੇ ਉੱਥੇ ਨਾ ਮਸਲੇ ਹੱਲ ਕਰਾਂਗੇ।
ਹੂੰ। ਇਹ ਗੱਲ ਹੈ ਕਿ ਜਿਸ ਤਰੀਕੇ ਨਾਲ ਕਈ ਵਾਰ ਥਾਣਿਆਂ ਦੇ ਚੱਕਰ ਕੱਟ-ਕੱਟ ਕੇ ਸਰਪੰਚ ਥੱਕ ਜਾਂਦਾ ਹੈ, ਵਿਕਾਸ ਤਾਂ ਬਹੁਤ ਦੂਰ ਦੀ ਗੱਲ, ਵਿਕਾਸ ਵੱਲ ਤਾਂ ਧਿਆਨ ਜਾਂਦੇ ਨਹੀਂ ਸੂਬੇਦਾਰ ਸਾਹਿਬ।
ਬਿਲਕੁਲ।
ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਨੇ, ਬਿਗਲ ਵੱਜ ਚੁੱਕਾ ਹੈ, ਪਿੰਡਾਂ ਦੇ ਵਿੱਚ ਹਲਚਲ ਹੋਣੀ ਸ਼ੁਰੂ ਹੋ ਗਈ ਹੈ, ਸਰਪੰਚਾਂ ਦੇ ਨਾਮਜ਼ਦਗੀ ਪੱਤਰ ਭਰਨੇ ਸ਼ੁਰੂ ਕਰ ਦਿੱਤੇ ਨੇ। ਪਰ ਇਸ ਵਾਰ ਪੰਜਾਬ ਦੇ ਵਿੱਚ ਬਹੁਤ ਪਿੰਡ ਨੇ ਜਿਹੜੇ ਸਰਬਸੰਮਤੀ ਨਾਲ ਪੰਚਾਇਤ ਚੁਣ ਰਹੇ ਨੇ। ਇੱਕ ਐਦਾਂ ਦੇ ਪਿੰਡ ਦੀ ਤਸਵੀਰ ਦਿਖਾਉਣ ਲੱਗੇ ਹਾਂ ਜਿੱਥੇ ਕਿ ਨੱਬੇ ਪਰਸੈਂਟ ਪਹਿਲਾਂ ਵੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਜਾਂਦੀ ਸੀ, ਦੂਜੇ ਪਾਸੇ ਇੱਕ ਦੋ ਵਾਰ ਚੋਣ ਹੋਈ ਹੋਵੇਗੀ, ਪਰ ਪਿੰਡ ਦਾ ਵਿਕਾਸ ਉੱਚ ਪੱਧਰ ਤੇ ਦਿਖ ਰਿਹਾ ਹੈ, ਜਿਸ ਨੂੰ ਲੈ ਕੇ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ ਕਾਦੀ ਮਾਜਰਾ, ਜਿੱਥੇ ਕਿ ਪਿੰਡ ਦੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਹੈ। ਇਹ ਪਿੰਡ ਦੇ ਮੋਹਤਬਰ ਬੰਦੇ ਨੇ ਤੇ ਨਾਲ ਦੀ ਨਾਲ ਪਿੰਡ ਦੀ ਪੰਚਾਇਤ ਜਿਹੜੀ ਚੁਣੀ ਹੋਈ ਹੈ ਉਹ ਵੀ ਮੈਂਬਰ ਸਾਡੇ ਨਾਲ ਨੇ, ਗੱਲਬਾਤ ਵੀ ਕਰਾਂਗੇ ਕਿਉਂਕਿ ਕਿਸ ਤਰੀਕੇ ਦਾ ਵਿਕਾਸ ਅੱਗੇ ਲੈ ਕੇ ਚੱਲ ਰਹੇ ਨੇ, ਕਿਸ ਤਰੀਕੇ ਦਾ ਮੋਟਿਵ ਅੱਗੇ ਕੀ ਕਰਨਗੇ ਪਿੰਡ ਦੇ ਵਿੱਚ, ਜਾਂ ਫਿਰ ਇਹ ਕਿਵੇਂ ਪੋਸੀਬਲ ਹੋਇਆ। ਕਈ ਪਿੰਡਾਂ ਦੇ ਵਿੱਚ ਲੜਾਈ ਝਗੜੇ ਜਾਂ ਪਾਰਟੀਬਾਜ਼ੀ ਨੂੰ ਲੈ ਕੇ ਕਾਫੀ ਵਾਰ ਸਰਪੰਚੀ ਦੀ ਚੋਣਾਂ ਹੁੰਦੀਆਂ ਨੇ, ਜਿਸ ਦੇ ਵਿੱਚ ਕਿ ਕਾਫੀ ਨਸ਼ਾ ਵੀ ਵੰਡਿਆ ਜਾਂਦਾ ਹੈ, ਪਰ ਇਹ ਉਹ ਪਿੰਡ ਹੈ ਲੜਾਈ ਝਗੜੇ ਤੋਂ ਵੀ ਦੂਰ ਹੈ, ਦੂਜੇ ਪਾਸੇ ਵਿਕਾਸ ਨੂੰ ਲੈ ਕੇ ਵੀ ਉੱਚ ਪੱਧਰ ਤੇ ਹੈ। ਤਾਂ ਇਸ ਨੂੰ ਲੈ ਕੇ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਚੁਣੇ ਗਏ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਡੇ ਪਿੰਡ ਨੂੰ ਕਿ ਜਿਹੜਾ ਤੁਹਾਨੂੰ ਤੇ ਤੁਹਾਡੀ ਪੰਚਾਇਤ ਨੂੰ ਪੂਰੇ ਨੂੰ ਸਰਬਸੰਮਤੀ ਨਾਲ ਚੁਣਿਆ।
ਠੀਕ ਹੈ ਜੀ, ਮੁਬਾਰਕਾਂ ਜੀ ਤੁਹਾਨੂੰ ਵੀ। ਐਨ ਐਚ ਵਨ ਦਾ ਮੈਂ ਜੀ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਤੁਸੀਂ ਸਾਡੇ ਪਿੰਡ 'ਚ ਆਏ। ਮੈਂ ਇਹਨਾਂ ਪਿੰਡ ਵਾਸੀਆਂ ਦਾ, ਸਾਰੇ ਨਗਰ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਸਾਰੇ ਵੀਰਾਂ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਉਹਨਾਂ ਸਰਪੰਚ ਦੀ ਚੋਣ ਵਾਸਤੇ ਉਹਨਾਂ ਚੁਣਿਆ ਜੀ।
ਸਰਪੰਚ ਸਾਹਿਬ, ਬਹੁਤ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਹੁੰਦੀ ਹੈ, ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ, ਭਾਜਪਾ, ਵੋਟਾਂ ਨੂੰ ਲੈ ਕੇ ਬਹੁਤ ਰਣਨੀਤੀ ਚੱਲਦੀ ਹੈ, ਰਾਤੋਂ ਰਾਤ ਵੋਟਾਂ ਵੀ ਬਦਲਦੀਆਂ ਨੇ, ਖਰੀਦੀਆਂ ਵੀ ਜਾਂਦੀਆਂ ਨੇ, ਪਰ ਤੁਹਾਡਾ ਪਿੰਡ ਪਹਿਲਾ ਜਿਹੜਾ ਦੋ ਦਿਨ ਦੇ ਵਿੱਚ ਹੀ ਸਹਿਮਤੀ ਕਰ ਗਿਆ। ਪਹਿਲਾਂ ਵੀ ਨੱਬੇ ਪਰਸੈਂਟ ਦੱਸਿਆ ਸਹਿਮਤੀ ਤੁਹਾਡੇ ਪਿੰਡ ਦੇ ਵਿੱਚ ਹੋਈ ਹੈ, ਤਾਂ ਕਿਹੜੇ ਵਿਕਾਸਾਂ ਨੂੰ ਲੈ ਕੇ ਤੁਸੀਂ ਹੁਣ ਅੱਗੇ ਚੱਲੋਗੇ, ਕਿਸ ਤਰੀਕੇ ਦੀਆਂ ਗ੍ਰਾਂਟਾਂ ਜਿਹੜੀਆਂ ਸਰਕਾਰ ਤੋਂ ਲਓਗੇ, ਕਿਹੜੇ ਕਿਹੜੇ ਪਿੰਡ ਦੇ ਵਿੱਚ ਕੰਮ ਨੇ ਜਿਹੜੇ ਹੋਣ ਵਾਲੇ ਨੇ?
ਸਾਡੇ ਜੀ ਜਿਹੜੀ ਰਾਜਨੀਤੀ ਹੈ ਉਹ ਜੀ ਪਿੰਡ ਤੋਂ ਬਾਹਰ ਹੈ ਜੀ।
ਹੂੰ। ਹਾਂਜੀ।
ਸਾਡੇ ਪਿੰਡ 'ਚ ਕੋਈ ਰਾਜਨੀਤੀ ਨਹੀਂ ਕਰਦਾ, ਪਾਰਟੀਆਂ ਸਾਡੇ ਜੀ ਸਾਰੀਆਂ ਏ।
ਹਾਂਜੀ। ਹੂੰ।
ਤੇ ਹੁਣ ਅਸੀਂ ਤਾਂ ਇਹੀ ਉਹ ਕਹੂੰਗੇ ਜੀ, ਜਿਹੜਾ ਵੀ ਹੁਣ ਸਰਕਾਰ ਚੱਲ ਰਹੀ ਹੈ ਜੀ, ਉਹ 'ਤੇ ਅਸੀਂ ਲਾਉਂਗੇ ਜੀ, ਫੰਡ ਲਾਉਂਗੇ ਅਤੇ ਜੀ ਪਿੰਡ ਦਾ ਵਿਕਾਸ ਕਰੂੰਗੇ।
ਹਾਂਜੀ। ਹਾਂਜੀ। ਹੂੰ।
ਹਾਂਜੀ।
ਅੱਛਾ, ਪਿੰਡ ਦੇ ਵਿੱਚ ਜਿਸ ਤਰੀਕੇ ਨਾਲ ਚੋਰੀਆਂ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ, ਸਨੈਚਿੰਗ ਦੀ ਘਟਨਾਵਾਂ ਹੋ ਜਾਂਦੀਆਂ ਨੇ, ਤਾਂ ਪਿੰਡ ਦੇ ਵਿੱਚ ਕੈਮਰੇ ਦਾ ਪ੍ਰਬੰਧ ਕੀਤਾ ਜਾਵੇਗਾ ਜੀ, ਕਿਉਂਕਿ ਇਹ ਬਹੁਤ ਲੋੜ ਅੱਜ ਕੱਲ੍ਹ ਪਿੰਡ ਪਿੰਡ ਦੇ ਵਿੱਚ।
ਹਾਂਜੀ ਹਾਂਜੀ, ਅਸੀਂ ਪਿੰਡ ਦੇ ਇਹ ਵੀ ਜੀ ਕਿ ਕੈਮਰਿਆਂ ਦਾ ਪਹਿਲ ਤੌਰ 'ਤੇ ਉਹ ਜੀ ਕਰੂੰਗੇ।
ਹੂੰ। ਹੂੰ। ਹੂੰ।
ਅਤੇ ਇੱਕ ਨਾ ਲਾਈਟਿੰਗ ਦਾ ਜੀ, ਅਤੇ ਲਾਈਟ ਸਾਡੇ ਪਿੰਡ 'ਚ ਹੈ ਨਹੀਂ, ਉਹ ਪਹਿਲਾਂ ਹੈ ਸੀਗੀਆਂ, ਉਹ ਚਲੋ ਉਹਨਾਂ ਦੇ ਬੈਟਰੀਆਂ, ਹਾਂ ਨਾ ਸਟਰੀਟ ਲਾਈਟ ਜੀ, ਉਹ ਵੀ ਉਹਨਾਂ ਅਸੀਂ ਕਰ ਰਹੇ ਜੀ, ਇਹਦੇ ਵਿੱਚ ਕਰੂੰਗੇ ਜੀ, ਐਸੀ ਗੱਲ ਨਹੀਂ।
ਹੂੰ। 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 ਸਟਰੀਟ ਲਾਈਟਾਂ ਦੀ ਗੱਲ ਕਰਦੇ। ਹੂੰ। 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 ਹੂੰ।
ਅਤੇ ਜਿਹੜਾ ਪੰਜ ਲੱਖ ਮਿਲਦਾ ਜੀ, ਉਹ ਅਸੀਂ ਉਹ ਉਹ ਇੱਥੇ ਨਾ ਪਿੰਡ ਦੇ ਵਿਕਾਸ ਵਾਸਤੇ ਹੀ ਲਾਵਾਂਗੇ ਜੀ, ਜੋ ਵੀ ਹੋਊਗਾ ਜੀ।
ਹਾਂਜੀ। ਬਿਲਕੁਲ, ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਨੇ ਖੁਦ ਇਹ ਜਾਣਕਾਰੀ ਦਿੱਤੀ ਗਈ ਸੀ, ਪੰਜ ਲੱਖ ਰੁਪਈਆ ਉਸ ਪਿੰਡ ਨੂੰ ਮਿਲੇਗਾ ਜਿਹੜਾ ਪਿੰਡ ਸਹਿਮਤੀ ਕਰੇਗਾ। ਤਾਂ ਕਿਵੇਂ ਦੇਖਦੇ ਹੋ ਕਿ ਸਰਬਜੀਤ, ਬਹੁਤ ਵੱਡੀ ਖਾਸੀਅਤ ਹੈ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਹਰ ਵਾਰ ਸਹਿਮਤੀ ਹੁੰਦੀ ਹੈ, ਇੱਕ ਦੋ ਵਾਰ ਇਲੈਕਸ਼ਨ ਹੋਇਆ, ਪਿੰਡ ਦਾ ਵਿਕਾਸ ਵੀ ਉੱਚ ਪੱਧਰ ਚੱਲ ਰਿਹਾ। ਸਾਹਮਣੇ ਜਦੋਂ ਪਿੰਡ ਦੇ ਵਿੱਚ ਐਂਟਰ ਕਰਦੇ ਹਾਂ, ਪਾਰਕ ਹੈ ਤੇ ਹੋਰ ਵੀ ਕਈ ਵਿਕਾਸ ਤੁਹਾਡੇ ਦਿਸ ਰਹੇ ਨੇ, ਪਿੰਡਾਂ ਦੇ ਲੋਕ ਸ਼ਲਾਘਾ ਵੀ ਕਰਦੇ ਨੇ ਤੁਹਾਡੇ ਪਿੰਡ ਤੋਂ ਲੰਘਣ ਹੋਏ। ਤਾਂ ਹੁਣ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ, ਉਸ ਦੇ ਨਾਲ ਲੱਗਦਾ ਕਿ ਜਿਹੜੇ ਪੈਂਡਿੰਗ ਕੰਮ ਨੇ ਜਿਹੜੇ ਰਹਿ ਗਏ ਸੀ, ਉਹ ਕਿਤੇ ਨਾ ਕਿਤੇ ਹੁਣ ਉੱਚ ਪੱਧਰ ਤੇ ਹੋਣਗੇ? ਹੂੰ।
ਹਾਂਜੀ ਬਿਲਕੁਲ, ਜੋ ਪਿੰਡ ਦੇ ਵਿਕਾਸ ਦੇ ਕੰਮ ਰਹਿੰਦੇ ਆ ਉਹ ਅਸੀਂ ਟੀਮ ਹੀ ਤਾਂ ਹੀ ਚੁਣੀ ਇੰਨੀ ਵਧੀਆ।
ਹਾਂਜੀ। ਹਾਂਜੀ।
ਸਾਰੇ ਦੇਖੋ ਤੁਸੀਂ ਨੌਜਵਾਨ ਬੰ- ਮੁੰਡੇ ਆ ਸਾਰੇ, ਸਾਰੇ ਇੱਕ ਅਗਾਂਹ ਵਧੂ ਮੁੰਡੇ ਆ।
ਹਾਂਜੀ। ਹੂੰ।
ਵੀ ਸਾਰੇ ਪੰਚਾਇਤ ਦੇ ਵਿੱਚ ਤਾਂ ਹੋਣਾ ਹੈ, ਪਹਿਲਾਂ ਵੀ ਵੈਸੇ ਵੀ ਵਿਕਾਸ ਦੇ ਤੌਰ ਤੇ ਬਹੁਤ ਕੰਮ ਕਰਿਆ ਇਹਨਾਂ ਨੇ।
ਹੂੰ। ਹੂੰ।
ਨਗਰ ਨਿਵਾਸੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਫੈਸਲਾ ਕਰਿਆ ਵੀ ਆਪਾਂ ਨਵੀਂ ਟੀਮ ਨੂੰ ਮੌਕਾ ਦਈਏ ਜਿਹੜੀ ਕਿ ਪਿੰਡ ਦਾ ਵਿਕਾਸ ਵੀ ਕਰੇ, ਧੜੇਬਾਜ਼ੀ ਤੋਂ ਵੀ ਉੱਪਰ ਰਹੇ।
ਹੂੰ। ਹੂੰ। ਹੂੰ।
ਇਹ।
ਤਾਂ ਇਹ, ਅ, ਸਰਪੰਚ ਸਾਹਿਬ, ਇੱਕ ਗੱਲ ਉਹ ਵੀ ਦੱਸ ਦਿਓ, ਕਈ ਲੋਕਾਂ ਦੇ ਸਵਾਲ ਮਨਾਂ ਦੇ ਵਿੱਚ ਹੋਣਗੇ, ਤੁਹਾਨੂੰ ਚੁਣਿਆ ਗਿਆ, ਨੌਜਵਾਨ ਚਿਹਰੇ ਨੇ ਸਾਰੇ, ਲੜਾਈ ਝਗੜੇ ਬਹੁਤ ਹੁੰਦੇ ਨੇ ਪਿੰਡਾਂ ਦੇ ਵਿੱਚ, ਇੱਕ ਦੂਜੇ ਨੂੰ ਅ, ਥਾਣੇ ਦੇ ਵਿੱਚ ਜਾਣਾ, ਅਦਾਲਤਾਂ ਦੇ ਵਿੱਚ ਕੇਸ ਚੱਲਦੇ ਨੇ ਲੰਬੇ ਲੰਬੇ।
ਜੀ।
ਤਾਂ ਨਵੇਂ ਨੌਜਵਾਨ ਨੇ, ਬੜਾ ਅ, ਸਮਝਦਾਰ ਹੁੰਦਾ ਬੰਦਾ, ਪੜ੍ਹਿਆ ਲਿਖਿਆ ਵੀ ਹੁੰਦਾ, ਕਿਉਂਕਿ ਪਹਿਲਾਂ ਚਲੋ ਪੜ੍ਹੇ ਲਿਖੇ ਘੱਟ ਸੀ ਤਾਂ ਥਾਣੇ ਕਚਹਿਰੀਆਂ ਜ਼ਿਆਦਾ ਜਾਂਦੇ ਸੀ, ਪਰ ਹੁਣ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਹੁੰਦਾ, ਜ਼ਿਆਦਾਤਰ ਕੋਸ਼ਿਸ਼ ਕਰੋਗੇ ਕਿ ਪਿੰਡ ਦੇ ਵਿੱਚ ਹੀ ਉਸ ਨੂੰ ਨਿਬੇੜਿਆ ਜਾਵੇ?
ਵੈਸੇ ਤਾਂ ਸਾਡੇ ਪਿੰਡ ਦੇ ਉਹ ਏਕਾ ਬਹੁਤ ਹੈ ਜੀ, ਸਾਰੇ ਇੰਨਾ ਜਾਣੀ ਲੜਾਈ ਲੜੂਈ ਦੇ ਝਗੜੇ ਦਾ ਇੱਦਾਂ ਹੈ ਨਹੀਂ।
ਹਾਂਜੀ। ਹਾਂਜੀ।
ਜੇ ਕੋਈ ਹੋ ਵੀ ਗਿਆ ਜੀ, ਅਸੀਂ ਆਪਣੇ ਪਿੰਡ ਦੀ ਸੱਥ 'ਚ ਬੈਠ ਕੇ ਉੱਥੇ ਨਾ ਮਸਲੇ ਹੱਲ ਕਰੂੰਗੇ ਜੀ ਅਸੀਂ।
ਹੂੰ। ਹੂੰ।
ਇਹ ਇਹੀ ਅਸੀਂ ਨਗਰ ਕੋਸ਼ਿਸ਼ ਹੈ ਜੀ, ਬਾਹਰ ਨਹੀਂ ਜਾਣ ਦਊਂਗੇ ਜੀ ਥਾਣੇ।
ਪਿੰਡ ਵਾਸੀਆਂ ਨੂੰ ਵੀ ਇਹ ਅਪੀਲ ਕਰਨੀ ਤੁਸੀਂ?
ਪਿੰਡ ਵਾਸੀਆਂ ਨੂੰ ਵੀ ਇਹੀ ਪੂ ਉਹ ਅਪੀਲ ਹੈ ਜੀ, ਜੇ ਕੁਛ ਕੁਛ ਇੱਦਾਂ ਦਾ ਹੁੰਦਾ ਪਹਿਲਾਂ ਪੰਚਾਇਤ ਕੋਲ ਆਓ ਅਤੇ ਸਿੱਧਾ ਆਪਣੇ ਥਾਣੇ 'ਚ ਨਾ ਜਾਓ।
ਹੂੰ। ਹੂੰ। ਹਾਂਜੀ।
ਅਸੀਂ ਜੇ ਸਾਡੇ ਕੋਲ ਹੱਲ ਹੁੰਦਾ, ਅਸੀਂ ਇੱਥੇ ਹੀ ਆਪਣਾ ਬੈਠ ਕੇ ਜੀ ਸਾਰੇ ਫੈਸਲੇ ਦਾ ਹੱਲ ਕਰੂੰਗੇ।
ਹੂੰ। ਇਹ ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਕਈ ਵਾਰ ਥਾਣਿਆਂ ਦੇ ਚੱਕਰ ਕੱਟ-ਕੱਟ ਕੇ ਸਰਪੰਚ ਥੱਕ ਜਾਂਦਾ ਹੈ, ਵਿਕਾਸ ਤਾਂ ਬਹੁਤ ਦੂਰ ਦੀ ਗੱਲ ਹੈ, ਵਿਕਾਸ ਵੱਲ ਤਾਂ ਧਿਆਨ ਜਾਂਦੇ ਨਹੀਂ। ਸੂਬੇਦਾਰ ਸਾਹਿਬ, ਸੱਚ ਗੱਲ ਹੈ।
ਬਿਲਕੁਲ।
ਪਰ ਦੂਜੇ ਪਾਸੇ ਤੁਸੀਂ ਅ, ਆਰਮੀ ਦੇ ਵਿੱਚੋਂ ਆਏ ਹੋ, ਜੀਓ ਜੀ ਨਾਲ ਜੁੜੇ ਹੋਏ ਹੋ, ਦੂਜੇ ਪਾਸੇ ਤੁਸੀਂ ਪਾਰਕ ਦੇ ਵਿੱਚ ਬਹੁਤ ਹੈਲਪ ਕੀਤੀ ਹੈ ਹੋਰ ਵੀ ਵਿਕਾਸ ਕਾਰਜਾਂ ਨੂੰ ਲੈ ਕੇ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਪਿੰਡ ਵਾਸਤੇ ਕਿ ਸਰਬਸੰਮਤੀ ਨਾਲ ਜਿਹੜੀ ਚੋਣ ਹੋਈ ਹੈ ਪੰਚਾਇਤ ਦੀ। ਤਾਂ ਹੋਰ ਕਿਹੜੇ ਕਿਹੜੇ ਵਿਕਾਸ ਨੇ? ਤੁਹਾਡਾ ਮਨ ਤਾਂ ਇੱਕ ਹੁੰਦਾ ਆਰਮੀ ਦੇ ਵਿੱਚ ਕਿ ਮੈਂ ਆਪਣੇ ਪਿੰਡ ਨੂੰ ਕਿਸ ਤਰੀਕੇ ਨਾਲ ਬਦਲਾਂ, ਤਾਂ ਹੁਣ ਕੀ ਕਿਵੇਂ ਬਦਲੋਗੇ ਤੁਸੀਂ ਹੋਰ?
ਅਸੀਂ ਗੌਰਮੈਂਟ ਤੋਂ ਮਦਦ ਲੈਂਦੇ ਲੈਂਦੇ ਅਸੀਂ ਕੁਝ ਐਨ ਜੀ ਓ ਨਾਲ ਲੈਜਨ ਕਰ ਰਹੇ ਹਾਂ।
ਹਾਂਜੀ। ਹਾਂਜੀ।
ਐਨ ਜੀ ਓ ਦੇ ਵਿੱਚ ਸਾਡੇ ਕੋਲ ਇੱਕ ਐਨ ਜੀ ਓ ਇਸ ਤਰ੍ਹਾਂ ਦੀ ਮਿਲੀ ਹੈ ਜਿਹੜੀ ਕਿ ਸਾਡੇ ਅਗਲੇ ਪੰਜ ਕੰਮਾਂ ਵਾਸਤੇ ਉਹਨਾਂ ਨੇ ਅ, ਹਾਮੀ ਭਰ ਗਈ ਹੈ ਸਾਨੂੰ।
ਹੂੰ ਅੱਛਾ ਜੀ।
ਸਾਡੇ ਪਿੰਡ ਵਿੱਚ ਹੁਣ ਚਾ- ਸਾਢੇ ਚਾਰ ਸੌ ਬੂਟਾ ਲਾ ਕੇ ਗਏ ਨੇ ਔਰ ਉਹ ਵੀ ਮਹਿੰਗੇ ਮਹਿੰਗੇ ਬੂਟੇ।
ਹੂੰ ਅੱਛਾ ਜੀ।
ਉਹ ਤੋਂ ਬਾਅਦ ਹੁਣ ਸਾਨੂੰ ਉਹਨਾਂ ਨੇ ਪਿੰਡ ਦੇ ਵਿੱਚ ਲਾਈਟਿੰਗ ਦਾ, ਪਲੱਸ ਕੈਮਰਿਆਂ ਦਾ, ਪਲੱਸ ਸ਼ਮਸ਼ਾਨ ਘਾਟ ਦਾ ਉਹਨਾਂ ਨੇ ਐਗਰੀ ਕੀਤਾ ਵਾ ਇਹ।
ਹੂੰ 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 ਹੂੰ
ਤੇ ਇਹ ਪੰਜ ਕੰਮ ਉਹਨਾਂ ਨੇ ਸਾਡੇ ਅਗਲੇ ਆਉਣੇ ਦੋ ਤਿੰਨ ਸਾਲ ਦੇ ਵਿੱਚ ਕਰ ਦੇਣੇ ਆ।
ਹੂੰ
ਔਰ ਉਹ ਤੋਂ ਬਾਅਦ ਵਿੱਚ ਸਾਡੇ ਜੇ, ਅ, ਜਿਹੜਾ ਵਿਕਾਸ ਦੇ ਕੰਮ ਗੌਰਮੈਂਟ ਤੋਂ ਜੋ ਸਾਨੂੰ ਮਦਦ ਮਿਲ ਰਹੀ ਹੈ ਪੰਜ ਲੱਖ ਰੁਪਏ ਦੀ, ਇਹਦੇ ਵਿੱਚ ਸਾਡੇ ਕੁਝ ਅਧੂਰੇ ਕੰਮ ਰਹਿ ਰਹੇ ਆ, ਉਹਨਾਂ ਨੂੰ ਅਸੀਂ ਪੂਰੇ ਕਰ ਲੈਣਾ ਹੈ।
ਹਾਂਜੀ। ਹੂੰ ਹੂੰ ਹੂੰ
ਸੀਚੇਵਾਲ ਮਾਡਲ ਆਲਰੇਡੀ ਸਾਡਾ ਬਣ ਕੇ ਤਿਆਰ ਹੋ ਹੋ ਗਿਆ ਹੈ।
ਠੀਕ ਹੈ ਜੀ।
ਅ, ਉਹ ਤੋਂ ਬਾਅਦ ਵਿੱਚ ਜੋ ਵੀ ਕੰਮ ਹੈ ਸਾਡੇ ਕੋਲ ਐਨ ਜੀ ਓ ਹੈਗੀਆਂ, ਨਾਲ ਨਾਲ ਅਸੀਂ ਐਨ ਜੀ ਓ ਨੂੰ ਲੈ ਰਹੇ ਹਾਂ ਤੇ ਨਾਲ ਨਾਲ ਅਸੀਂ ਵਿਕਾਸ ਦੇ ਕੰਮ ਗੌਰਮੈਂਟ ਤੋਂ ਲੈ ਰਹੇ ਹਾਂ।
ਹੂੰ ਹੂੰ ਬਿਲਕੁਲ, ਬਹੁਤ ਵੱਡੀ ਗੱਲ ਹੈ ਕਿ ਨਹੀਂ ਤਾਂ ਪਿੰਡ ਸਰਕਾਰ ਦੇ ਉੱਤੇ ਨਿਰਭਰ ਰਹਿੰਦਾ ਹੈ, ਪਰ ਇਹ ਉਹ ਪਿੰਡ ਹੈ ਜਿਹੜਾ ਐਨ ਜੀ ਓ ਦੇ ਨਾਲ ਮਿਲ ਕੇ ਚੱਲਦਾ ਹੈ, ਕਾਫੀ ਵਿਕਾਸ ਕਾਰਜ ਕਰਾ ਚੁੱਕਾ ਹੈ। ਤੇ ਇੱਕ ਗੱਲ ਹੋਰ ਵੀ ਤੁਹਾਡੇ ਧਿਆਨ ਚ ਲਿਆ ਦਿੰਦੇ ਹਾਂ, ਗਲੀਆਂ ਨਾਲੀਆਂ ਤਾਂ ਬਹੁਤ ਸਾਲਾਂ ਪਹਿਲਾਂ ਇਹਨਾਂ ਪਿੰਡਾਂ ਦੇ ਵਿੱਚ ਬਣ ਗਈਆਂ ਸੀ, ਪਰ ਹੁਣ ਵਿਕਾਸ ਗਲੀਆਂ ਨਾਲੀ ਤੋਂ ਉੱਪਰ ਉੱਠ ਕੇ ਜਿਹੜਾ ਕੀਤਾ ਜਾ ਰਿਹਾ ਹੈ। ਤਾਂ ਇਸ ਨੂੰ ਲੈ ਕੇ ਨਸ਼ੇ ਦੀ ਬਹੁਤ ਗੱਲਬਾਤ ਹੁੰਦੀ ਹੈ ਕਿ ਪਿੰਡਾਂ ਦੇ ਵਿੱਚ ਨਸ਼ਾ ਧੜੱਲੇਦਾਰ ਅ, ਚੱਲਦਾ ਹੈ, ਕਈ ਬਾਹਰੋਂ ਵੀ ਵੇਚਣ ਵਾਸਤੇ ਆਉਂਦੇ ਨੌਜਵਾਨ ਨਸ਼ੇ ਵੱਲ ਲੱਗਦੇ ਨੇ। ਹੁਣ ਪੰਚਾਇਤ ਸਰਬਸੰਮਤੀ ਨਾਲ ਤੁਸੀਂ ਇੱਕ ਨੌਜਵਾਨ ਚਿਹਰੇ ਚੁਣੇ ਨੇ, ਜਿਹੜੇ ਨੌਜਵਾਨ ਅਜੇ ਵੀ ਨਸ਼ੇ ਦੇ ਗ੍ਰਸਤ ਨੇ, ਉਹਨਾਂ ਨੂੰ ਖੇਡਾਂ ਵੱਲ ਕਿਵੇਂ ਜੋੜੋਗੇ, ਉਹਨਾਂ ਨੂੰ ਕਿਵੇਂ ਮੋੜ ਕੇ ਲਿਆਉਂਗੇ, ਜਾਂ ਬਾਹਰਲਾ ਬੰਦਾ ਜਿਹੜਾ ਵੇਚਣ ਆ ਰਿਹਾ ਨਸ਼ਾ ਉਹਨੂੰ ਕਿਵੇਂ ਰੋਕੋਗੇ, ਕੀ ਤਰੀਕਾ ਅੱਗੇ ਤੁਸੀਂ ਅਪਣਾਇਆ ਜੀ?
ਇਹ ਸਾਡੇ ਪੰਜਾਬ ਦੀ ਤਰਾਸਦੀ ਹੈ, ਨਸ਼ੇ ਨਾਲ ਸਭ ਤੋਂ ਪਹਿਲਾਂ ਹੀ ਘੁਲ ਰਹੇ ਅਤੇ ਸਾਡੇ ਇਲਾਕੇ 'ਚ ਹੈ ਨਹੀਂ ਸੀ, ਚਲੋ ਹੌਲੀ ਹੌਲੀ ਆਉਂਦਾ ਹੈ, ਪਰ ਪਰਮਾਤਮਾ ਦੀ ਕਿਰਪਾ ਨਾਲ ਸਾਡਾ ਪਿੰਡ ਜੇ ਪੰਜਾਹ ਬੱਚਿਆਂ ਦਾ ਤਾਂ ਅਠਤਾਲੀ ਉਣੰਜਾ ਬੱਚੇ ਸਾਡੇ ਨਸ਼ੇ ਤੋਂ ਬਚੇ ਹੋਏ ਹੈ।
ਹੂੰ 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 ਹੂੰ
ਜੋ ਕਿ ਇੱਕ ਅੱਧਾ ਹੁੰਦਾ ਤਾਂ ਪਹਿਲਾਂ ਵੀ ਪੰਚਾਇਤ ਰਹੀ ਹੈ, ਅਸੀਂ ਕਿਹਾ ਵੀ ਨਾ ਅਸੀਂ ਪਿੰਡ 'ਚ ਵਿਕਣ ਦੇਣਾ ਅਤੇ ਜਿਹੜਾ ਵੇਚੂਗਾ ਇਹਦਾ ਇਹਦਾ ਮਤਲਬ ਜਿਹੜਾ ਖਾਊਗਾ ਵੀ, ਅਸੀਂ ਥਾਣੇ 'ਚ ਉਹਦੀ ਜ਼ਮਾਨਤ ਨਹੀਂ ਕਰਾਉਣ ਜਾਣੀ ਹੈ।
ਹਾਂਜੀ। ਤੇ ਕਿੱਧਰ ਨੂੰ? ਹਾਂ ਹੂੰ ਹੂੰ
ਠੀਕ ਹੈ, ਇਹ ਸਾਡੇ ਇਲਾਕੇ ਬੱਚਿਆਂ ਦੀ ਸਿਫਤ। ਹੁਣ ਜਦੋਂ ਆਪਾਂ ਨੇ ਇੰਟਰਵਿਊ 'ਤੇ ਬਾਅਦ ਜਾਣਾ, ਬੱਚਿਆਂ ਦੀ ਫੁੱਟਬਾਲ ਤਿਆਰ ਹੈ।
ਹੂੰ
ਬੱਚਿਆਂ ਵਾਸਤੇ ਅਸੀਂ ਗਰਾਊਂਡ ਬਣਾਇਆ ਵਾ।
ਹੂੰ
ਗਰਾਊਂਡ ਉੱਥੇ ਪਹਿਲਾਂ ਪਾਥੀਆਂ ਪੱਥਦੇ ਸੀ ਅਤੇ ਪਿੰਡ ਦੇ ਸਭ ਨੇ ਮੋਹਤਬਰਾਂ ਨੇ ਚੱਕ ਕੇ ਅਸੀਂ ਗਰਾਊਂਡ ਬਣਾ ਲਿਆ।
ਹਾਂਜੀ। ਬਹੁਤ ਬਿਲਕੁਲ।
ਅੱਜ ਜਿੱਥੇ ਅਸੀਂ ਖੜ੍ਹੇ ਹਾਂ ਇੱਥੇ ਬਹੁਤ ਗੰਦਾ ਪਾਣੀ ਸੀ, ਇਹਨੂੰ ਭਰ ਕੇ ਅਸੀਂ ਆਪਣਾ ਉਹ ਬਣਾ ਲਿਆ ਕਿ ਅਸੀਂ ਸਾਂਭਣੀ ਆਪਣੇ ਪਿੰਡ ਦੀ ਜਵਾਨੀ।
ਹੂੰ ਹੂੰ ਹੂੰ
ਜੇ ਸਾਡੇ ਪਿੰਡ ਦੀ ਜਵਾਨੀ ਨਹੀਂ ਰਹੂਗੀ ਤਾਂ ਬੁਢਾਪਾ ਦਿਖੂਗਾ।
ਬਿਲਕੁਲ।
ਇਹ ਸਭ ਤੋਂ ਬੜਾ ਕੋਹੜ ਹੈ, ਇਹਦੇ ਅਸੀਂ ਬਹੁਤ ਸਖਤ ਖਿਲਾਫ ਹੈ।
ਹੂੰ ਹੂੰ
ਅਤੇ ਹੁਣ ਅਸੀਂ ਇਹ ਚਾਹਾਂਗੇ, ਪਹਿਲਾਂ ਗੱਲ ਤਾਂ ਸਾਡੇ ਪਿੰਡ 'ਚ ਕੋਈ ਵੇਚਦਾ ਨਹੀਂ, ਨਾ ਸਾਡੇ ਪਿੰਡ ਕੋਈ ਖਾਂਦਾ, ਅਤੇ ਅਸੀਂ ਅਲਾਉਂਸ ਪਹਿਲਾਂ ਹੀ ਕਰਨਾ।
ਹੂੰ ਹੂੰ
ਰੱਬ ਸੁੱਖ ਰੱਖੇ, ਪੰਚਾਇਤ ਤੋਂ ਬਾਅਦ ਜਦੋਂ ਸੰਗਰਾਂਦ ਆਊਗੀ ਆਪਾਂ ਐਲਾਨ ਵੀ ਕਰ ਦੂੰਗੇ ਵੀ ਨਸ਼ੇ ਦੇ ਸਾਡਾ ਪਿੰਡ ਬਹੁਤ ਖਿਲਾਫ ਹੈ।
ਹੂੰ ਬਿਲਕੁਲ। ਹੂੰ ਹੂੰ
ਅਤੇ ਨਸ਼ੇ ਤੋਂ ਰੋਕਣ ਲਈ ਮੰਨ ਲਓ ਬੱਚੇ ਤੋਂ ਕੋਈ ਚੀਜ਼ ਖੋਹਣੀ ਹੈ ਤਾਂ ਉਹਨੂੰ ਦੂਈ ਚੀਜ਼ ਦੇਣੀ ਪੈਣੀ ਹੈ।
ਹੂੰ ਹੂੰ ਬਿਲਕੁਲ।
ਇਹ ਬੱਚਿਆਂ ਲਈ ਗਰਾਊਂਡ ਹੈ, ਛੋਟਿਆਂ ਲਈ, ਬੜਿਆਂ ਲਈ ਪਰਾਂ ਬਣਾਇਆ ਵਾ।
ਹਾਂ। ਹੂੰ
ਸਾਲ 'ਚ ਇੱਕ ਵਾਰੀ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ।
ਹੂੰ
ਇਸ ਵਾਰ ਅਸੀਂ ਪੰਚਾਇਤ ਨਾਲ ਇਹੋ ਜਿਹੀ ਕੋਈ ਗੇਮਾਂ ਕਰਾਉਂਗੇ ਜਿਹ 'ਚ ਇੰਟਰਟੇਨਮੈਂਟ ਹੋਵੇ, ਜਿਵੇਂ ਬਜ਼ੁਰਗਾਂ ਦਾ ਬੱਚਿਆਂ ਨਾਲ ਮੁਕਾਬਲਾ ਕਰਾ ਦਈਏ।
ਹੂੰ ਹੂੰ ਬਿਲਕੁਲ। ਹੂੰ ਹੂੰ
ਕਈ ਤੁਸੀਂ ਦੇਖਿਆ ਹੋਣਾ ਉਹ ਮੁਰਗਾ, ਦੇਸੀ ਮੁਰਗਾ ਫੜ ਕੇ ਵੀ ਬਜ਼ੁਰਗ ਜਿਹੜਾ ਫੜੂਗਾ, ਹੈ ਨਾ, ਸਾਈਕਲਾਂ ਦੇ ਮੁਕਾਬਲੇ ਹੋ ਗਏ, ਐਂਟਰਟੇਨਮੈਂਟ ਰੱਖਣਾ, ਮਤਲਬ ਉੱਧਰ ਨੂੰ ਜਾਣੇ ਨਹੀਂ ਦੇਣਾ ਨਸ਼ਾ ਅੱਗੇ ਨੂੰ, ਨਹੀਂ ਜਾਣ ਦਿੰਦੇ ਆ।
ਹਾਂ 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 ਇਹ ਜਿਹੇ ਮੁਕਾਬਲੇ ਕਰਾਉਂਗੇ। ਹਾਂ ਹਾਂ ਮਨ ਨਹੀਂ ਲੱਗਦਾ ਜਾਣ ਦੇਣਾ। ਬਿਲਕੁਲ, ਬਹੁਤ ਵੱਡੀ ਗੱਲ। ਅੱਛਾ, ਇੱਕ ਪੰਚ ਸਾਹਿਬ ਤੁਹਾਨੂੰ ਵੀ ਨੌਜਵਾਨ ਚਿਹਰਾ ਚੁਣਿਆ ਗਿਆ, ਅ, ਬੱਚਿਆਂ ਵਾਸਤੇ, ਮੁੰਡਿਆਂ ਵਾਸਤੇ ਤਾਂ ਕਹਿ ਤਾ ਹਰਪ੍ਰੀਤ ਜੀ ਨੇ ਕਿ ਹਾਂ ਗਰਾਊਂਡ ਵੀ ਤਿਆਰ ਹੈ, ਹੋਰ ਵੀ ਕੁਛ ਹੈ। ਧੀਆਂ ਵਾਸਤੇ ਕੋਈ ਨਵਾਂ ਉਪਰਾਲਾ ਹੋਏਗਾ? ਧੀਆਂ ਨੂੰ ਜਿੱਦਾਂ ਸਿਖਲਾਈ ਦਿੱਤੀ ਜਾਂਦੀ ਹੈ, ਸਿਲਾਈ ਦੀ, ਸਿਲਾਈ ਸੈਂਟਰ ਖੋਲ੍ਹੇ ਜਾਂਦੇ ਨੇ, ਹੋਰ ਵੀ ਕਈ ਤਰ੍ਹਾਂ ਦੇ ਅ, ਸਿੱਖਿਆ ਦਿੱਤੀ ਜਾਂਦੀ ਹੈ, ਉਸ ਨੂੰ ਲੈ ਕੇ ਕੀ ਅੱਗੇ ਤੁਸੀਂ ਪੰਚਾਇਤ ਕਰੋਗੇ?
ਗੁਰਤੇਜ ਜੀ, ਅਸੀਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਆਪਣੀਆਂ ਨਵੀਆਂ ਗੁੱਡੀਆਂ ਇਨ ਫਿਊਚਰ 'ਚ ਅੱਗੇ ਵਧਣਾ ਚਾਹੁੰਦੀਆਂ, ਉਹਨਾਂ ਦੇ ਲਈ ਅਸੀਂ ਕੋਸ਼ਿਸ਼ ਕਰਾਂਗੇ ਬਾਹਰੋਂ ਟੀਚਰ ਲੈ ਕੇ ਆਵਾਂਗੇ ਜੋ ਕਿ ਸਿਲਾਈ ਵਗੈਰਾ ਉਹਨਾਂ ਨੂੰ ਚੰਗੀ ਗਾਈਡਲਾਈਨ ਦੇ ਸਕਣ ਤਾਂ ਕਿ ਉਹ ਅੱਗੇ ਵੱਧ ਸਕਣ, ਹਮ ਖੁਦ ਤਿਆਰੀ ਆਪਣੀ ਬੱਚੀਆਂ ਖੁਦ ਤਿਆਰੀ ਕਰ ਸਕਣ।
ਹੂੰ ਹਾਂਜੀ ਹਾਂਜੀ ਹੂੰ ਹਾਂਜੀ। ਬਿਲਕੁਲ ਹੂੰ ਹੂੰ ਹਾਂ ਬਿਲਕੁਲ। ਤੇ ਸਰਪੰਚ ਸਾਹਿਬ, ਇੱਕ ਮੈਂ ਤੁਹਾਡੇ ਕੋਲ ਬਾਰ-ਬਾਰ ਤਾਂ ਆ ਰਿਹਾ ਕਿਉਂਕਿ ਕੰਮ ਤੁਹਾਡਾ ਅੱਗੇ ਸ਼ੁਰੂ ਹੈ ਹੁਣ।
ਜੀ।
ਗ੍ਰਾਮ ਸਭਾ ਦਾ ਮਤਾ ਬਹੁਤ ਵੱਡਾ ਹੁੰਦਾ ਹੈ। ਗ੍ਰਾਮ ਸਭਾ ਦੇ ਵਿੱਚ ਉਹ ਕੰਮ ਕਰ ਸਕਦਾ ਸਰਪੰਚ ਜਿਹੜਾ ਕੰਮ ਸਰਕਾਰ ਵੀ ਅਗਰ ਕੋਈ ਐਲਾਨ ਵੀ ਕਰਦੀ ਹੈ, ਵਿਧਾਨ ਸਭਾ ਦੇ ਵਿੱਚ ਵੀ ਕੋਈ ਆਰਡਰ ਦਿੰਦੀ ਹੈ, ਕਿਤੇ ਵੀ ਦਿੰਦੀ ਹੈ, ਤਾਂ ਗ੍ਰਾਮ ਸਭਾ ਉਸ ਮਤੇ ਨੂੰ ਪਾ ਕੇ ਆਪਣੇ ਪਿੰਡ ਦੇ ਉੱਤੇ ਲਾਗੂ ਨਹੀਂ ਕਰਵਾ ਸਕਦੀ। ਤਾਂ ਗ੍ਰਾਮ ਸਭਾ ਦੇ ਵਿੱਚ ਕਈ ਇੱਦਾਂ ਦੇ ਮਤੇ ਹੁੰਦੇ ਨੇ ਜਿਹੜੇ ਮਤੇ ਪਿੰਡ ਦੇ ਵਿਕਾਸ ਵਾਸਤੇ ਹੁੰਦੇ ਨੇ, ਉਸ ਤਰੀਕੇ
ਇਹ ਜੀ ਉਹੀ ਮੋਤਬਰ ਬੰਦੇ ਨਾਲ ਅਸੀਂ ਬੈਠ ਕੇ ਰਣਨੀਤੀ ਬਣਾਉਂਗੇ ਵੀ ਕੀ ਹੈ ਵੀ ਕਾਹਦੇ ਉੱਤੇ ਜੇ ਸਾਡੀ ਰਾਏ ਹੋਊਗੀ ਉਹਦੇ ਉੱਪਰ ਅਸੀਂ ਪਾਵਾਂਗੇ ਮਤੇ ਵੀ ਭਾਈ ਕੋਈ ਵੀ ਹੋਵੇ, ਜਿੱਦਾਂ ਕਿਸੇ ਦਾ ਅ, ਪੈਸਾ ਨਹੀਂ ਮਿਲਦਾ ਜਾਂ ਕੋਈ ਕੁਛ ਹੋ ਰਿਹਾ ਜੀ, ਕਿਸੇ ਦੀ ਕੋਈ ਵੀ ਲਾ ਲਓ ਇੱਦਾਂ ਦੀ ਚੀਜ਼ ਵੀ ਆਪਣੇ ਪਿੰਡ ਦੇ ਵਿਕਾਸ ਵਾਸਤੇ ਹੀ ਹੋ ਲਏ ਜਾਂ ਕੁਛ ਹੋਰ ਚੀਜ਼ ਵਾਸਤੇ ਹੋ ਲਏ, ਇਹ ਅਸੀਂ ਬੈਠ ਕੇ ਕਰੂੰਗੇ ਜੀ ਉਹਨਾਂ
ਹੂੰ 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 ਹਾਂਜੀ ਹੂੰ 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 ਅੱਛਾ, ਇੱਕ ਇੱਕ ਸਵਾਲ ਹੋਰ ਹੈ ਮੇਰਾ, ਇੱਕ ਸਵਾਲ ਹੋਰ ਹੈ। ਕਈ ਪਿੰਡਾਂ ਦੇ ਵਿੱਚ ਗਰੀਬ ਪਰਿਵਾਰ ਨੇ, ਛੱਤਾਂ ਡਿੱਗੀਆਂ ਹੋਈਆਂ ਨੇ, ਕੱਚੇ ਘਰ ਨੇ। ਪਹਿਲੀ ਗੱਲ ਤਾਂ ਇਹ ਹੋ ਸਕੇ ਕਿ ਪਿੰਡ ਦੇ ਵਿੱਚ ਤਾਂ ਤੁਹਾਨੂੰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ, ਅਗਰ ਪਿੰਡ ਦੇ ਵਿੱਚੋਂ ਪੰਜ ਪੰਜ ਸੌ ਰੁਪਏ ਇਕੱਠਾ ਕਰਕੇ ਆਪਾਂ ਉਹਨਾਂ ਦੀ ਛੱਤ ਡਿੱਗਣ ਵਾਲੀ ਹੈ ਕਿ ਉਹ ਪਵਾ ਦਈਏ, ਜਾਂ ਕੋਈ ਗਰੀਬ ਬੱਚਾ ਉਹਨਾਂ ਦੀ ਪੜ੍ਹਾਈ ਨਹੀਂ ਹੁੰਦੀ ਤਾਂ ਉਹਨਾਂ ਨੂੰ ਪੜ੍ਹਾਈ ਕਰਾ ਦਈਏ, ਇੱਦਾਂ ਦੇ ਉਪਰਾਲੇ ਹੋਣਗੇ ਪਿੰਡ ਵੱਲੋਂ?
ਹਾਂਜੀ ਹਾਂ, ਇੱਦਾਂ ਦੇ ਹੋਣਗੇ। ਸਾਡੇ ਹੁਣ ਜੀ ਇਹਨਾਂ ਗੌਰਮੈਂਟ ਨੇ ਦਿੱਤੇ ਤਿੰਨ ਚਾਰ ਨ ਘਰਾਂ ਨੂੰ ਜਾਣੀ ਪੈਸੇ ਆਏ ਹੋਏ ਆ ਜੀ।
ਹਾਂਜੀ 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 ਹੂੰ
ਜਿਨ੍ਹਾਂ ਦੇ ਨਹੀਂ ਆਏ ਉਹ ਉਹਨਾਂ ਦਾ ਅਸੀਂ ਉਹਦਾ ਨਾਂ ਪਵਾਵਾਂਗੇ। ਜਿਨ੍ਹਾਂ ਦੀ ਜ਼ਿਆਦਾ ਹੀ ਉਹਨਾਂ ਹਾਲਤ ਖਰਾਬ ਹੈ, ਉਹ ਅਸੀਂ ਆਪਣੇ ਪਿੰਡ ਦੇ ਪੰਚਾਇਤ ਦੇ ਸਹਿਯੋਗ ਨਾਲ ਉਹਨਾਂ ਦੀ ਮਦਦ ਕਰੂੰਗੇ ਜੀ ਅਸੀਂ।
ਹਾਂਜੀ ਹਾਂਜੀ ਹੂੰ ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਪਿੰਡ ਦੇ ਜਿਹੜੇ ਕੱਚੇ ਘਰ ਨੇ ਉਹਨਾਂ ਪੱਕਿਆ ਕਰਨ ਵਾਸਤੇ ਭਾਵੇਂ ਸਰਕਾਰਾਂ ਦੀਆਂ ਸੌ ਤਰ੍ਹਾਂ ਦੀਆਂ ਸਕੀਮਾਂ ਹੁੰਦੀਆਂ ਨੇ, ਪਰ ਉਹ ਪੈਸੇ ਸਾਲਾਂ ਹੀ ਬੀਤ ਜਾਂਦੇ ਨੇ, ਜਦੋਂ ਤੱਕ ਆਉਂਦੇ ਨੇ ਉਸ ਟਾਈਮ ਬੰਦਾ ਵੀ ਗੁਜ਼ਰ ਜਾਂਦਾ ਹੈ।
ਇੱਦਾਂ ਦੀ ਕੋਈ ਉਹ ਨਹੀਂ। ਪਹਿਲਾਂ ਵੀ ਹੁਣ।
ਪਰ ਪਿੰਡ ਨੂੰ ਚਾਹੀਦਾ ਕਿ ਆਪਣੇ ਪਿੰਡ ਦੇ ਵਿੱਚ ਪੰਜ ਪੰਜ ਸੌ ਰੁਪਈਆ, ਸੌ ਸੌ ਰੁਪਈਆ ਇਕੱਠਾ ਕਰਕੇ ਉਸ ਪਿੰਡ ਦੀ ਪੰਜਾਹ ਹਜ਼ਾਰ ਲੱਖ ਰੁਪਏ ਦੀ ਸੇਵਾ ਕੀਤੀ ਜਾਵੇ। ਜੱਗੀ ਜੀ, ਇਸ ਤਰੀਕੇ ਦੇ ਉਪਰਾਲੇ ਕਈ ਪਿੰਡਾਂ ਦੇ ਵਿੱਚ ਸ਼ੁਰੂ ਨੇ। ਇਸ ਪਿੰਡ ਨੇ ਬਹੁਤ ਤਰੱਕੀ ਕੀਤੀ ਹੈ, ਜਿਸ ਤਰੀਕੇ ਤੁਸੀਂ ਇਹ ਪਾਰਕ ਹੀ ਬਣੀ ਹੋਈ ਆ, ਹੋਰ ਵੀ ਤਰੀਕੇ ਦੇ ਨਾਲ ਵਿਕਾਸ ਕਰਿਆ ਜਾ ਰਿਹਾ ਹੈ। ਇਹ ਬਹੁਤ ਲੋੜ ਹੈ। ਪਿੰਡਾਂ ਦੇ ਵਿੱਚ ਕਈ ਇਹ ਹੁੰਦਾ ਕਿ ਜਦੋਂ ਸਾਨੂੰ ਫੋਨ ਆਉਂਦੇ ਨੇ ਕਿ ਸਾਡਾ ਘਰ ਕੱਚਾ ਜੀ, ਪਿੰਡ ਦੀ ਪੰਚਾਇਤ ਨਹੀਂ ਸੁਣਦੀ, ਪਿੰਡ ਦੇ ਲੋਕ ਸਾਡੇ ਵੱਲ ਦੇਖਦੇ ਨਹੀਂ, ਵੀਡੀਓ ਸਾਨੂੰ ਬਣਾਉਣੀ ਪੈਂਦੀ ਹੈ। ਇੱਦਾਂ ਹੀ ਤਰਾਸਦੀ ਤਾਂ ਨਹੀਂ ਹੋਈ ਕਿਸ ਪਿੰਡ ਦੇ ਵਿੱਚ?
ਨਹੀਂ ਜੀ, ਤੁਸੀਂ ਪੱਤਰਕਾਰ ਹੋ, ਤੁਸੀਂ ਤਾਂ ਦੇਖਦੇ ਰਹਿੰਦੇ ਆ।
ਹੂੰ ਹਾਂਜੀ ਹਾਂਜੀ ਹੂੰ ਹੂੰ
ਕਾਦੀ ਮਾਜਰੇ ਦੇ ਪਿੰਡ ਦੇ ਜਿੰਨੇ ਇਲਾਕੇ ਦੇ ਪਿੰਡ ਹੈ, ਉਹਨਾਂ ਦੇ ਪਿੰਡਾਂ 'ਚ ਵੀ ਕਾਫੀ ਮਕਾਨ ਬਣਾ ਕੇ ਆਏ ਨੇ। ਗੁਰਦੁਆਰਾ ਗੜੀ ਭੌਰਖਾ ਸਾਹਿਬ ਬੈਠੇ ਨੇ ਸਾਡੇ ਕਾਫੀ ਭਰਾ, ਉਹ ਸਾਰੇ ਉੱਥੇ ਜਦੋਂ ਪਤਾ ਲੱਗਦਾ ਉੱਥੇ ਤੋਂ ਖੁਦ ਆਪ ਪਹਿਲ ਕਰਕੇ ਪਿੰਡ ਤੋਂ ਸ਼ੁਰੂਆਤ ਕਰਕੇ ਫਿਰ ਅਸੀਂ ਉੱਥੇ ਲੈ ਕੇ ਜਾਂਦੇ।
ਹਾਂਜੀ ਹਾਂਜੀ ਹੂੰ ਹੂੰ ਹੂੰ
ਕਈ ਮਕਾਨ ਖੈਰਪੁਰ ਅ, ਗੁੰਨੋ ਮਾਜਰ ਵਗੈਰਾ ਅਸੀਂ ਬਣਾਏ ਆ।
ਹੂੰ। ਹੂੰ
ਹਾਂ, ਅਸੀਂ ਇਹ ਕੰਮ ਕਰਦੇ ਆਏ ਪਹਿਲਾਂ ਤੋਂ, ਹੁਣ ਤਾਂ ਨਵਾਂ ਅਸੀਂ ਕੋਈ ਵੱਡਾ ਕੰਮ ਕਰਾਂਗੇ।
ਹੂੰ ਹਾਂਜੀ, ਬੜੇ ਕਿਹੜੇ ਕਿਹੜਾ ਪਲਾਨ ਹੈ ਅੱਗੇ ਕਿ ਹਾਂ ਪਿੰਡ ਦੀ ਪੰਚਾਇਤ ਨੂੰ ਮਿਲ ਕੇ ਜਾਂ ਥੋੜੀ ਜੀਓ ਜੀ ਵਰਗੀਆਂ ਜਿਹੜੀਆਂ ਇੱਦਾਂ ਸੰਸਥਾ ਜਿਹੜੀਆਂ ਐਨ ਜੀ ਓ ਆਈਆਂ ਹੋਈਆਂ ਨੇ, ਉਹਨਾਂ ਨਾਲ ਮਿਲ ਕੇ ਕਿਹੜਾ ਕੰਮ ਤੁਸੀਂ ਪਿੰਡ ਦੇ ਵਿੱਚ ਕਰਨ ਜਾ ਰਹੇ ਹੋਗੇ?
ਸਭ ਤੋਂ ਪਹਿਲਾਂ ਤਾਂ ਵੱਡਾ ਜਿਹੜਾ ਸਾਡਾ ਕੰਮ ਹੈ, ਉਹ ਸਾਡਾ ਜਿਹੜਾ ਗਰਾਊਂਡ ਹੈ, ਉਹ ਲਾਈਟਾਂ ਲਾਉਣੀਆਂ ਉਹਦੇ ਵਿੱਚ, ਤੇ ਤਾਂ ਕਿ ਜਿਹੜੇ ਸਾਰੇ ਬੱਚੇ ਆ ਇਹ ਸਾਰੇ ਹਰਦਮ ਆਪਣਾ ਪੂਰਾ ਤਿਆਰ ਰਹਿਣ, ਤਾਂ ਕਿ ਅੱਗੇ ਵਾਸਤੇ ਨਸ਼ਿਆਂ ਵੱਲ ਨਾ ਜਾਣ।
ਹੂੰ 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 ਹਾਂਜੀ ਹਾਂਜੀ ਬਿਲਕੁਲ, ਇਹ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਿੰਡ ਨੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਹੈ, ਬਹੁਤ ਵੱਡੀ ਗੱਲ ਹੈ ਕਿ ਵਿਕਾਸ ਨੂੰ ਲੈ ਕੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕੋਈ ਅਕਾਲੀ ਨਹੀਂ, ਕੋਈ ਕਾਂਗਰਸੀ ਨਹੀਂ, ਕੋਈ ਭਾਜਪਾ ਨਹੀਂ, ਕੋਈ ਆਮ ਆਦਮੀ ਪਾਰਟੀ ਨਹੀਂ, ਇਹ ਪਿੰਡ ਦੀ ਉਹ ਪੰਚਾਇਤ ਹੈ ਜਿਹੜੀ ਸਰਬਸੰਮਤੀ ਨਾਲ ਚੁਣ ਕੇ ਪਿੰਡ ਵਾਸੀਆਂ ਨੇ ਅੱਜ ਦਿਖਾ ਦਿੱਤਾ ਕਿ ਦੋ ਦਿਨ ਦੇ ਵਿੱਚ ਹੀ ਦੇਖੋ ਸਤਾਈ ਤਰੀਕ ਜਿਹੜੀ ਰੱਖੀ ਹੋਈ ਸੀਗੀ ਨਾਮਜ਼ਦਗੀ ਪੱਤਰ ਭਰਨੇ, ਉਸ ਤੋਂ ਪਹਿਲਾਂ ਹੀ ਤੁਸੀਂ ਦੇਖੋ ਕਿ ਨਾਲ ਦੀ ਨਾਲ ਇਹ ਪਿੰਡ ਨੇ ਪਹਿਲਾਂ ਹੀ ਮਤਾ ਕਰ ਲਿਆ ਸੀ ਕਿ ਅਸੀਂ ਸਰਬਸੰਮਤੀ ਨਾਲ ਪੰਚਾਇਤ ਚੁਣਨੀ ਹੈ। ਭਾਵੇਂ ਕਿ ਇੱਥੇ ਚੋਣਾਂ ਵੀ ਹੋਣੀਆਂ ਸੀ, ਪਰ ਉਹ ਦੂਜਾ ਬੰਦਾ ਜਿਹੜਾ ਖੜਿਆ ਸੀ ਉਸ ਨੂੰ ਵੀ ਸਮਝਾਇਆ ਗਿਆ ਕਿ ਕਿਤੇ ਨਾ ਕਿਤੇ ਪਿੰਡ ਦਾ ਵਿਕਾਸ ਹੋ ਸਕੇ, ਤਾਂ ਕੁਝ ਵਾਅਦੇ ਉਹਨਾਂ ਨਾਲ ਵੀ ਕੀਤੇ ਹੋਣਗੇ ਪਿੰਡ ਵਾਸੀਆਂ ਨੇ, ਕਿਤੇ ਨਾ ਕਿਤੇ ਉਸ ਨੂੰ ਵੀ ਜਿਹੜੀ ਇਸ ਤਰੀਕੇ ਦੀ ਜ਼ਿੰਮੇਵਾਰੀ ਹੈ ਉਹ ਆਉਣ ਵਾਲੀਆਂ ਚੋਣਾਂ ਬਹੁਤ ਨੇ, ਬਲਾਕ ਸੰਮਤੀ ਦੀ ਚੋਣਾਂ ਨੇ, ਹੋਰ ਵੀ ਚੋਣਾਂ ਕਾਫੀ ਆਉਂਦੀਆਂ ਨੇ, ਉਹਨਾਂ ਦੇ ਵਿੱਚ ਵੀ ਦੇਣੀ ਚਾਹੀਦੀ ਹੈ। ਪਿੰਡ ਦੀ ਇਸ ਤਰੀਕੇ ਨਾਲ ਵਿਕਾਸ ਪੱਧਰ ਨੂੰ ਲੈ ਕੇ ਉਸ ਬੰਦੇ ਨੇ ਵੀ ਆਪਣੀ ਸੀਟ ਨੂੰ ਜਿਹੜਾ ਪਿੱਛੇ ਹਟ ਕੇ ਇਸ ਪੰਚਾਇਤ ਨੂੰ ਹੁੰਗਾਰਾ ਭਰਿਆ ਕਿ ਹਾਂ ਸਰਬਸੰਮਤੀ ਨਾਲ ਚੁਣਿਆ ਜਾਵੇ। ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਹੁਣ ਲਗਾਤਾਰ ਸਰਬਸੰਮਤੀਆਂ ਹੋਣੀਆਂ ਨੇ, ਸਰਬਸੰਮਤੀਆਂ ਦੇ ਨਾਲ ਕਿੰਨਾ ਕੁ ਪਿੰਡਾਂ ਦਾ ਵਿਕਾਸ ਹੁੰਦਾ ਤਾਂ ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।